Punjab ਦੇ ਵਿੱਚ ਇੱਕ ਵਾਰ ਫਿਰ ਤੋਂ ਕਾਨੂੰਨ ਵਿਵਸਥਾ ਵਿਗੜਦੀ ਹੋਈ ਦਿਖਾਈ ਦੇ ਰਹੀ ਹੈ। ਆਏ ਦਿਨ ਹੀ ਗੋਲੀ ਚੱਲਣ ਦੇ ਮਾਮਲੇ ਸਾਹਮਣੇ ਆ ਰਹੇ ਨੇ ਤੇ ਇਸ ਦੇ ਵਿੱਚ ਇੱਕ ਮਾਮਲਾ ਹੁਣ ਅੰਮ੍ਰਿਤਸਰ ਤੋਂ ਜੁੜ ਗਿਆ। ਅੰਮ੍ਰਿਤਸਰ ਦਾ ਇਹ ਮਾਮਲਾ, ਜਿੱਥੇ ਰਾਸ਼ਟਰੀ ਭਗਵਾ ਸੈਨਾ ਦੇ ਵਾਈਸ ਪ੍ਰਧਾਨ ਪ੍ਰਵੀਨ ਕੁਮਾਰ ਨੂੰ ਦੇਰ ਰਾਤ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀ ਮਾਰ ਦਿੱਤੀ ਗਈ ਹੈ। ਇਸ ਦੇ ਨਾਲ ਉਹ ਗੰਭੀਰ ਜ਼ਖਮੀ ਹੋ ਗਏ ਨੇ। ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਰਾਸ਼ਟਰੀ ਭਗਵਾ ਸੈਨਾ ਦੇ ਰਾਸ਼ਟਰੀ ਪ੍ਰਧਾਨ ਨੇ ਦੱਸਿਆ ਕਿ ਇੱਕ ਪਾਸੇ ਤਾਂ ਪ੍ਰਸ਼ਾਸਨ ਸਾਡੀ ਸੁਰੱਖਿਆ ਵਾਪਸ ਲੈ ਕੇ ਸਾਨੂੰ ਕਹਿ ਰਿਹਾ ਹੈ ਕਿ ਕੋਈ ਵੀ ਭੜਕਾਊ ਬਿਆਨ ਨਾ ਦੇਵੋ ਤੇ ਦੂਜੇ ਪਾਸੇ ਸ਼ਰੇਆਮ ਸਾਡੇ ਆਗੂਆਂ ਦੇ ਉੱਤੇ ਗੋਲੀਆਂ ਚੱਲ ਰਹੀਆਂ ਨੇ। ਉਹਨਾਂ ਕਿਹਾ ਕਿ ਫਿਲਹਾਲ ਸਾਡੀ ਜਥੇਬੰਦੀ ਚੁੱਪ ਹੈ ਤੇ ਅਸੀਂ ਸਾਰੀ ਜਾਂਚ ਪੁਲਿਸ ਦੇ ਉੱਤੇ ਛੱਡ ਦਿੱਤੀ ਹੈ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਇਨਕੁਆਇਰੀ ਕਰੇ ਅਤੇ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਭੇਜੇ। ਉਹਨਾਂ ਕਿਹਾ ਕਿ ਪਿਛਲੇ ਬਾਰਾਂ ਸਾਲਾਂ ਤੋਂ ਪ੍ਰਵੀਨ ਕੁਮਾਰ ਹਿੰਦੂ ਸੰਗਠਨਾਂ ਦੇ ਨਾਲ ਆਪਣੀਆਂ ਸੇਵਾਵਾਂ ਕਰ ਰਹੇ ਨੇ ਅਤੇ ਜੋ ਬੀਤੀ ਰਾਤ ਉਹਨਾਂ ਨੂੰ ਗੋਲੀ ਵੱਜੀ ਹੈ, ਸਾਨੂੰ ਅਜਿਹਾ ਲੱਗਦਾ ਹੈ ਕਿ ਹਿੰਦੂ ਸੰਗਠਨ ਦੇ ਨਾਲ ਰਹਿਣ ਕਰਕੇ ਉਹਨਾਂ ਨੂੰ ਗੋਲੀ ਮਾਰੀ ਗਈ ਹੈ। ਹਜੇ ਤੱਕ ਪੁਲਿਸ ਪ੍ਰਸ਼ਾਸਨ ਵੀ ਕੋਈ ਕਾਰਵਾਈ ਨਹੀਂ ਕਰ ਰਿਹਾ। ਇਸ ਦੇ ਨਾਲ ਹੀ ਉਹਨਾਂ ਨੇ ਇਨਸਾਫ ਦੀ ਗੁਹਾਰ ਲਗਾਈ ਹੈ।
ਮੇਰਾ ਨਾਮ ਜੀ ਪੰਕਜ ਦਵੇਸਰ, ਰਾਸ਼ਟਰੀ ਪ੍ਰਧਾਨ ਅ, ਭਗਵਾ ਸੇਨਾ ਸੰਗਠਨ ਦਾ। ਅੱਜ ਅਸੀਂ ਹਸਪੀਟਲ ਬੈਠੇ ਹਾਂ ਜੀ, ਅ, ਸ- ਗੁਰੂ ਨਾਨਕ ਗੁਰੂ ਨਾਨਕ ਦੇਵ ਹਸਪੀਟਲ। ਸਾਡੇ ਇੱਕ ਸਾਥੀ ਜਿਹੜੇ ਪ੍ਰਵੀਨ ਜੀ, ਜਿਹੜੇ ਅ, ਸਾਡੇ ਨਾਲ ਸਾਡੀ ਸੰਗਠਨ ਦੇ ਵਿੱਚ ਜ਼ਿਲ੍ਹਾ ਉਪ ਪ੍ਰਧਾਨ ਨੇ, ਉਹਨਾਂ ਤੇ ਕੱਲ੍ਹ ਰਾਤੀ ਤਿੰਨ ਫਾਇਰਿੰਗ ਹੋਈ ਹੈ ਤਿੰਨ ਰਾਊਂਡ ਦੀ, ਜਿਹੜਾ ਕਿ ਉਹਨਾਂ ਨੂੰ ਜਾਨ ਨਾਲ- ਅ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਹੁਣ ਉਹਨਾਂ ਦੀ ਹਾਲਤ ਸਥਿਰ ਆ, ਪਰ ਪ੍ਰਸ਼ਾਸਨ ਉੱਤੇ ਇਹ ਸਵਾਲ ਆ ਵੀ ਕਦੋਂ ਤੱਕ ਇਹ ਹਮਲੇ ਹੁੰਦੇ ਰਹਿਣਗੇ ਸਾਡੇ ਤੇ? ਅਸੀਂ ਬਾਰ-ਬਾਰ ਇਹਨਾਂ ਨੂੰ ਗੁਹਾਰ ਲਾਉਂਦੇ ਆ ਵੀ ਇਹ ਲੋਕ ਸਾਡੇ, ਕੁਝ ਲੋਕ ਸਾਨੂੰ ਮਾਰਨਾ ਚਾਹੁੰਦੇ ਨੇ, ਪਰ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦਿੰਦਾ। ਪਰ ਜਦੋਂ ਸਾਡੇ ਤੇ ਇਹ ਹਮਲੇ ਹੋ ਜਾਂਦੇ ਨੇ ਤੇ ਸਾਨੂੰ ਇਹ ਲੋਕ ਜਾਂ ਮਾਰ ਦਿੰਦੇ ਨੇ ਜਾਂ ਅਸੀਂ ਹਸਪਤਾਲ ਤੱਕ ਪਹੁੰਚ ਜਾਂਦੇ ਆ, ਫਿਰ ਸਾਡੀ ਸੁਣਵਾਈ ਕੀਤੀ ਜਾਂਦੀ ਹੈ, ਪਰ ਹਜੇ ਤੱਕ ਪ੍ਰਸ਼ਾਸਨ ਦਾ ਕੋਈ ਵੱਡਾ ਨੁਮਾਇੰਦਾ ਹਸਪਤਾਲ ਨਹੀਂ ਪਹੁੰਚਿਆ। ਤੇ ਜੇਕਰ ਇਦਾਂ ਹੀ ਰਿਹਾ, ਜੇਕਰ ਸਾਡੇ ਪ੍ਰਵੀਨ ਜੀ, ਰੱਬ ਉਹਨਾਂ ਨੂੰ ਲੰਬੀ ਉਮਰ ਦੇਵੇ, ਜੇਕਰ ਉਹਨਾਂ ਦਾ ਕੋਈ ਅ, ਜਾਨੀ ਨੁਕਸਾਨ ਹੁੰਦਾ ਹੈ ਤੇ ਫਿਰ ਪ੍ਰਸ਼ਾਸਨ ਦੇ ਨਾਲ ਹਰ ਤਰ੍ਹਾਂ ਦਾ ਸੰਘਰਸ਼ ਕਰਨ ਲਈ ਭਗਵਾ ਸੈਨਾ ਤਿਆਰ ਆ ਤੇ ਅਸੀਂ ਹਰ ਤਰ੍ਹਾਂ ਦਾ ਜਵਾਬ ਦੇਵਾਂਗੇ। ਜੋ ਵੀ ਹਮਲੇ ਹਿੰਦੂ ਸਮਾਜ ਦੇ ਵਿੱਚ ਜਿਹੜੇ ਕੰਮ ਕਰ ਰਹੇ ਲੋਕ ਨੇ ਜਾਂ ਸੰਗਠਨਾਂ 'ਚ ਕੰਮ ਕਰ ਰਹੇ ਲੋਕ ਨੇ, ਇਹਨਾਂ ਤੇ ਹੋ ਰਹੇ ਨੇ, ਇਹਦਾ ਜਵਾਬ ਸਾਡੇ ਪੰਜਾਬ ਦੇ ਡੀਜੀਪੀ ਸਾਹਿਬ ਤੇ ਸਾਡੇ ਜ਼ਿਲ੍ਹੇ ਦੇ ਪੁਲਿਸ ਕਮਿਸ਼ਨਰ ਦੇਣ। ਇਹ ਵਾਕਿਆਤ ਕਿਉਂ ਹੋ ਰਹੇ ਨੇ? ਪੁਲਿਸ ਦੀ ਕਿੱਥੇ ਕਮਜ਼ੋਰੀ ਆ? ਆਪਣੀ ਕਮਜ਼ੋਰੀ ਦੱਸਣ ਤੇ ਇਸ ਨੂੰ ਦਰੁਸਤ ਕਰਨ, ਇਹ ਸਾਡੀ ਅਪੀਲ ਆ ਜੀ।
ਇਹ ਘਟਨਾ ਕੱਲ ਰਾਤ ਦੀ ਆ। ਇਸ ਸਬੰਧ ਦੇ ਵਿੱਚ ਪ੍ਰਸ਼ਾਸਨ ਦੇ ਅਹ, ਕੋਈ ਉਹਨਾਂ ਵੱਲੋਂ ਕੋਈ ਇਹੋ ਜਿਹਾ ਅਹ, ਤੁਸੀਂ ਰਿਪੋਰਟ ਦਰਜ ਕਰਾਈ ਜਾਂ ਪ੍ਰਸ਼ਾਸਨ ਨੇ ਰਾਤ ਦੀ ਕੋਈ ਇਹੋ ਜਿਹੀ ਇਨਵੈਸਟੀਗੇਸ਼ਨ ਕੀਤੀ ਹੋਵੇ?
ਦੇਖੋ ਜੀ, ਪ੍ਰਸ਼ਾਸਨ ਨੇ ਇਨਵੈਸਟੀਗੇਸ਼ਨ ਇਹ ਕੀਤੀ ਵੀ ਸਾਡੇ ਅ, ਇਹਨਾਂ ਦੇ ਇਲਾਕੇ ਦੇ ਐਸਐਚਓ ਸਾਹਿਬ ਆਏ ਆ, ਡੀਐਸਪੀ ਸਾਹਿਬ ਆਏ ਆ, ਉੱਪਰਲੇ ਅਧਿਕਾਰੀ ਇੱਥੇ ਕੋਈ ਨਹੀਂ ਆਏ। ਇੱਕ ਗੋਲੀ ਚੱਲ ਜਾਣਾ, ਕਿਸੇ ਨੂੰ ਮਾਰ ਦੇਣ ਦੀ ਕੋਸ਼ਿਸ਼ ਕਰਨੀ, ਇਹ ਬੜੀ ਵੱਡੀ ਗੱਲ ਹੁੰਦੀ ਹੈ, ਚਾਹੇ ਉਹ ਹਿੰਦੂ ਸੰਗਠਨ ਦਾ ਬੰਦਾ ਹੋਵੇ ਤੇ ਚਾਹੇ ਉਹ ਬਾਹਰ ਦਾ ਆਮ ਬੰਦਾ ਹੋਵੇ। ਜਾਨ ਬਾਰ-ਬਾਰ ਨਹੀਂ ਮਿਲਦੀ। ਉਹਦੇ ਛੋਟੇ ਛੋਟੇ ਬੱਚੇ ਆ, ਪਰ ਕਿਸੇ ਨੇ ਵੱਡੇ ਅਫਸਰ ਨੇ ਇੱਥੇ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ। ਪਰ ਜਦੋਂ ਹੁਣ ਅ, ਥੋ- ਵਾਰੀ-ਵਾਰੀ ਸਿਰ ਥੋੜ੍ਹੇ ਸਮੇਂ ਬਾਅਦ ਜਦੋਂ ਹਿੰਦੂ ਸੰਗਠਨ ਇੱਥੇ ਇਕੱਠੇ ਹੋਣਗੇ, ਜਦੋਂ ਇੱਥੇ ਗਹਿਮਾ ਗਹਿਮੀ ਦਾ ਮਾਹੌਲ ਹੋਊਗਾ, ਫਿਰ ਸਾਰੇ ਅਫਸਰ ਆ ਜਾਣੇ ਆ। ਅਸੀਂ ਇਹ ਕਹਿੰਦੇ ਵੀ ਸਾਡੀ ਤੇ ਸੁਣਵਾਈ ਤੁਸੀਂ ਕਰਨੀ ਕਰਨੀ, ਆਮ ਬੰਦੇ ਦੀ ਵੀ ਸੁਣਵਾਈ ਕਰਿਆ ਕਰੋ। ਜੇਕਰ ਇੱਦਾਂ ਦਾ ਕੋਈ ਇੰਸੀਡੈਂਟ ਹੁੰਦੇ, ਉਹ ਤੁਰੰਤ ਜਿਹੜੇ ਉੱਚ ਅਧਿਕਾਰੀ ਆ ਉੱਥੇ ਪਹੁੰਚਣ, ਮੌਕੇ ਦਾ ਦੇ ਜਾਇਜ਼ਾ ਲੈਣ ਤੇ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਭੇਜਣ।
ਉਸ ਮੁੰਡੇ ਦਾ ਕੋਈ ਕਿਸੇ ਨਾਲ ਲੈਣਾ ਦੇਣਾ ਨਹੀਂ, ਕੋਈ ਲੜਾਈ ਝਗੜਾ ਨਹੀਂ ਹੈ, ਕੁਛ ਨਹੀਂ ਹੈ। ਸਿਰਫ ਇੱਕ ਹਿੰਦੂ ਸੰਗਠਨ ਦਾ ਕੰਮ ਕਰ ਰਿਹਾ। ਉਹ ਬਾਰਾਂ ਤੇਰਾਂ ਸਾਲ ਤੋਂ ਭਗਵਾ ਸੈਨਾ ਦੇ ਵਿੱਚ ਕੰਮ ਕਰ ਰਿਹਾ, ਡਿਸਟ੍ਰਿਕਟ ਪ੍ਰੈਜ਼ੀਡੈਂਟ ਹੈ, ਵਾਈਸ ਡਿਸਟ੍ਰਿਕਟ ਪ੍ਰੈਜ਼ੀਡੈਂਟ। ਮਤਲਬ ਬੜੇ ਇਮਾਨਦਾਰੀ ਨਾਲ ਮੁੰਡਾ ਆਪਣੇ ਪ- ਅਹ ਸੰਗਠਨ ਦੇ ਵਿੱਚ ਹਿੰਦੂ ਸੰਗਠਨ ਦਾ ਕੰਮ ਕਰ ਰਿਹਾ। ਇਹ ਜਿੱਦਾਂ ਹਿੰਦੂ ਸੰਗਠਨ, ਹਿੰਦੂ ਲੀਡਰਾਂ ਦੇ ਦੁਆਲੇ ਹੋ ਗਏ ਆ ਇਹ ਲੋਕ, ਇਹ ਪ੍ਰਸ਼ਾਸਨ ਨੂੰ ਹੁਣ ਸੁੱਤਾ ਰਹਿਣ ਦੀ ਲੋੜ ਨਹੀਂ ਹੈ, ਇਹਨਾਂ ਨੂੰ ਥੋੜ੍ਹਾ ਜਿਹਾ ਤੇਜ਼ੀ ਕਰਨੀ ਪੈਣੀ ਹੈ ਇਹਨਾਂ ਨੂੰ ਫੜਨ ਦੇ ਵਿੱਚ। ਇੱਦਾਂ ਦੇ ਨਿੱਤ ਨਵੇਂ, ਜਿੱਦਾਂ ਹੁਣ ਲੁਧਿਆਣੇ ਦੇ ਵਿੱਚ ਹੋਇਆ, ਸ਼ਰੇਆਮ ਹਮਲਾ ਕੀਤਾ, ਹੁਣ ਅੰਮ੍ਰਿਤਸਰ ਦੇ ਵਿੱਚ ਹੋ ਗਿਆ, ਪਿੱਛੇ ਜੇ ਸੂਰੀ ਸਾਹਿਬ ਦਾ ਕਤਲ ਹੋ ਗਿਆ ਸੀ। ਅਗਰ ਇਦਾਂ ਹੀ ਚੱਲਦਾ ਰਿਹਾ ਤੇ ਇਹ ਪੰਜਾਬ ਦੇ ਹਾਲਾਤ ਇੰਨੇ ਕੁ ਖਰਾਬ ਹੋ ਜਾਣੇ ਆ ਕਿ ਹਿੰਦੂ ਸੁਰੱਖਿਅਤ ਹੀ ਹੈ ਨਹੀਂ ਪੰਜਾਬ ਦੇ ਵਿੱਚ।
ਇਸ ਘਟਨਾ ਨੂੰ ਲੈ ਕੇ ਤੁਸੀਂ ਤੁਹਾਡਾ ਕੀ ਮੰਨਣਾ?
ਦੇਖੋ, ਜਿਹਦਾ ਕਿਸੇ ਨਾਲ ਝਗੜਾ ਹੀ ਕੋਈ ਨਹੀਂ, ਕੋਈ ਨਿੱਜੀ ਵੈਰ ਨਹੀਂ, ਉਹਦਾ ਕਿਉਂ ਹਮਲਾ ਕੀਤਾ ਗਿਆ ਜੀ? ਉਹਦੇ ਇੱਕ ਸਿਰਫ ਹਿੰਦੂ ਸੰਗਠਨ ਦਾ ਇੱਕ ਲੀਡਰ ਆ ਤਾਂ ਕਰਕੇ ਹਮਲਾ ਕੀਤਾ ਗਿਆ। ਇਹ ਘਟਨਾ ਲੁਧਿਆਣੇ ਵਾਲੀ ਹਾਲੇ ਜ਼ਿਆਦਾ ਚਿਰ ਨਹੀਂ ਹੋਇਆ, ਹੁਣ ਅੰਮ੍ਰਿਤਸਰ ਦੇ ਵਿੱਚ ਇਹ ਘਟਨਾ ਹੋ ਗਈ। ਅੰਮ੍ਰਿਤਸਰ ਦੇ ਵਿੱਚ ਇਹ ਪਹਿਲੀ ਘਟਨਾ ਨਹੀਂ ਹੈ। ਇਹ ਪ੍ਰਸ਼ਾਸਨ ਜਿਹੜਾ ਹਿੰਦੂਆਂ ਦੀਆਂ ਸਿਕਿਉਰਟੀਆਂ ਦੁਆਲੇ ਹੋਇਆ, ਵਾਪਸ ਲੈ ਲਓ, ਵਾਪਸ ਲੈ ਲਓ। ਦੱਸੋ, ਇੱਕ ਉੱਤੋਂ ਤੁਸੀਂ ਸਿਕਿਉਰਟੀਆਂ ਵਾਪਸ ਲੈ ਰਹੇ ਹੋ, ਉੱਤੋਂ ਤੁਸੀਂ ਸਾਨੂੰ ਫਿਰ ਆਪ ਗੋਲੀਆਂ ਮਰਵਾ ਰਹੇ ਹੋ। ਇਹ ਪ੍ਰਸ਼ਾਸਨ ਨੂੰ ਦੇਖਣਾ ਪੈਣਾ ਸਾਰਾ ਕੁਝ।
ਹੁਣ ਇਸ ਘਟਨਾ ਦੇ ਸੰਬੰਧ ਵਿੱਚ ਤੁਹਾਡਾ ਉਹਨਾਂ ਦੇ ਹੱਕ ਵਿੱਚ ਸਰਕਾਰ ਨੂੰ ਕੀ ਮੰਗ ਕਰਦੇ ਹੋ?
ਦੇਖੋ, ਅਸੀਂ ਤੇ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਕਿ ਫੜੋ ਜਿਹੜੇ ਵੀ ਬੰਦੇ ਹੈਗੇ ਆ, ਸ਼ਰੇਆਮ ਆ ਕੇ ਫਾਇਰਿੰਗ ਕਰਕੇ ਉਹਦੇ ਇੱਕ ਗੋਲੀ ਇਧਰੋਂ ਵੱਜੀ ਆ, ਹਾਲੇ ਗੋਲੀ ਵਿੱਚ ਹੀ ਆ, ਡਾਕਟਰਾਂ ਗੋਲੀ ਨਹੀਂ ਕੱਢੀ, ਹਾਲੇ ਕੱਲ ਦਾ ਟਾਈਮ ਦਿੱਤਾ ਆਪਰੇਸ਼ਨ ਕਰਨ ਦਾ। ਅਗਰ ਉਹਨੂੰ ਕੁਝ ਹੋ ਜਾਂਦਾ ਤੇ ਫਿਰ ਅਸੀਂ ਜੋ ਕਰਨਾ ਫਿਰ ਅਸੀਂ ਆਪਣੀ ਕਾਰਵਾਈ ਕਰਾਂਗੇ।
ਮੈਂ ਰਾਸ਼ਟਰੀ ਭਗਵਾ ਸੈਨਾ ਦਾ ਵਾਈਸ ਪ੍ਰਧਾਨ ਜ਼ਿਲ੍ਹੇ ਦਾ ਅਤੇ ਆਪਣੇ ਪ੍ਰਧਾਨ ਜੀ ਦਵੇਸਰ ਪੰਕਜ ਜੀ ਪੰਜਾਬ ਪ੍ਰਧਾਨ। ਮੈਂ ਮੇਰਾ ਮਜੀਠਾ ਰੋਡ ਦੇ ਉੱਤੇ ਈ ਰਿਕਸ਼ਿਆਂ ਦੀ ਪ੍ਰਵੀਨ ਆਟੋਮੋਬਾਈਲ ਦੀ ਏਜੰਸੀ ਆ ਅਤੇ ਮੈਂ ਇੱਕ ਸਾਲ ਤੋਂ ਉੱਥੇ ਆਪਣੀ ਏਜੰਸੀ ਚਲਾ ਰਿਹਾ ਵਾਂ ਅਤੇ ਮੇਰੀ ਨਾ ਕਿਸੇ ਨਾਲ ਰੰਜਿਸ਼ ਆ। ਮੈਂ ਪਾਰਟੀ 'ਚ ਹੈਗਾ ਵਾਂ, ਸ਼ਿਵ ਸੈਨਾ ਭਗਵਾ ਦਵੇਸਰ ਜੀ ਦੇ ਨਾਲ, ਪਾਰਟੀ ਸਾਰਿਆਂ ਦੇ ਨਾਲ, ਅਤੇ ਨਾ ਮੇਰਾ ਕਿਸੇ ਨਾਲ ਕੋਈ ਵੈਰ, ਨਾ ਵਿਰੋਧ ਕਿਸੇ ਨਾਲ। ਮੈਂ ਮਾਰਕੀਟ ਦੇ ਵਿੱਚ ਸਾਰਿਆਂ ਨਾਲ ਬੜਾ ਮਿਲ ਗਿਲ ਕੇ ਰਹੀਦਾ ਵਾ। ਕੱਲ੍ਹ ਕੋਈ ਸਵਾ ਕੁ ਨੌ ਵਜੇ ਦਾ ਟਾਈਮ ਸੀ, ਕੋਈ ਚਾਰ ਜਣੇ ਆਏ ਨੇ, ਦੋ ਜਣੇ ਮੋਟਰਸਾਈਕਲ ਤੇ ਬਾਹਰ ਆ ਤੇ ਦੋ ਜਣੇ ਸਵਾ ਨੌ ਵਜੇ ਅੰਦਰ ਆ ਗਏ, ਜਿਨ੍ਹਾਂ ਨੇ ਪਰਨੇ ਬੰਨੇ, ਮੂੰਹ ਤੇ ਰੁਮਾਲ ਬੰਨੇ ਹੋਏ। ਤੇ ਉਹ ਜਦੋਂ ਅੰਦਰ ਆਏ, ਮੈਂ ਉਹਨਾਂ ਨੂੰ ਕਿਹਾ ਕਿ ਮੈਂ ਵੀਰ ਜੀ ਦੱਸੋ, ਤੇ ਉਹਨਾਂ ਕੋਲ ਪਿਸਟਲ ਹੀ, ਉਹਨਾਂ ਨੇ ਆਉਂਦਿਆਂ ਹੀ ਕੋਈ ਗੱਲ ਨਹੀਂ ਕੀਤੀ, ਕੋਈ ਆਉਂਦਿਆਂ ਹੀ ਬਸ ਸਿੱਧਾ ਉਹਨਾਂ ਨੇ ਇੱਕ ਫੈਲ ਜਦੋਂ ਮੇਰੇ ਮਾਰਿਆ ਨਾ ਪਿਸਟਲ ਕੱਢ ਕੇ, ਤੇ ਮੈਨੂੰ ਜਦੋਂ ਨਾ ਫੈਲ ਮਾਰਿਆ ਤੇ ਮੈਂ ਥੋੜ੍ਹਾ ਜਿਹਾ ਸਾਈਡ 'ਤੇ ਮੋਢਾ ਕਰਤਾ ਤੇ ਗੋਲੀ, ਪਹਿਲੀ ਗੋਲੀ ਜਿਹੜੀ ਮੇਰੇ ਨਾ ਵੱਜ ਗਈ ਇੱਥੇ ਥੱਲੇ, ਉਹ ਗੋਲੀ ਅੰਦਰ ਹੀ ਆ ਕੇ ਸਾਈਡ 'ਤੇ ਇੱਧਰ ਆ ਗਈ, ਇੱਧਰੋਂ ਵੱਜ। ਫਿਰ ਉਹਨਾਂ ਦੂਸਰੀ ਗੋਲੀ ਪਿਸਟਲ ਹੀ ਉਹਨਾਂ ਕੋਲ ਦੂਸਰੀ ਗੋਲੀ ਮਾਰੀ ਉਹਨਾਂ ਨੇ ਤੇ ਉਹ ਮੇਰੇ ਵ- ਵੱਜੀ ਨਹੀਂ, ਲਾਗੋਂ ਹੀ ਲੰਘ ਗਈ। ਤੇ ਤਿੰਨ ਫੈਲ ਕੀਤੇ ਉਹਨਾਂ ਨੇ। ਮੈਂ ਆਪਣੇ ਕਾਊਂਟਰ ਦੇ ਲਾਗੇ ਮੈਂ ਬਹਿ ਗਿਆ ਥੱਲੇ। ਉਹ ਕੋਈ ਬਹੁਤਾ ਟਾਈਮ ਨਹੀਂ, ਪੰਜ ਕੁ ਸਕਿੰਟ ਦਾ, ਵੱਧ ਤੋਂ ਵੱਧ ਛੇ ਸਕਿੰਟ ਦਾ ਟਾਈਮ ਹੋਊਗਾ। ਇੱਕ ਮੁੰਡਾ ਬਾਹਰ ਗੇਟ ਲਾ ਕੇ ਖਲੋਤਾ ਸੀ ਏਜੰਸੀ ਦੇ ਅੰਦਰ ਆਣ ਕੇ, ਇੱਕ ਅੱਗੇ ਆਇਆ ਵਾ, ਉੱਥੋਂ ਦਬਾ ਦਬ ਮਾਰ ਕੇ ਫੈਲ ਮਾਰ ਕੇ ਤੇ ਨਿਕਲ ਗਿਆ। ਮੇਰੇ ਕੋਲ ਕੰਮ ਕਰਦਾ ਬੱਬੂ ਨਾਮ ਦਾ ਮੁੰਡਾ, ਉਹ ਜਦੋਂ ਫੈਲਿੰਗ ਹੋਈ ਤੇ ਉਹਨੇ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬੱਬੂ ਠੀਕ ਹੈ? ਕਹਿੰਦਾ ਮੈਂ ਠੀਕ ਹਾਂ। ਕਹਿੰਦਾ ਭਾਈ ਇਹ ਚੱਲ ਗਿਆ। ਜਦੋਂ ਮੈਂ ਆਪਣੇ ਆਪ ਨੂੰ ਝਾਤੀ ਮਾਰੀ ਤੇ ਲਗਭਗ ਖੂਨ ਨਾਲ ਮੈਂ ਨਹਿਰ ਨੂੰ ਚੜਿਆ ਪਿਆ, ਸ਼ਰਟ ਮੇਰੀ ਸਾਰੀ ਭਰੀ ਪਈ। ਚਲੋ ਜੀ, ਮੈਂ ਫਿਰ ਘਰਦਿਆਂ ਨਾਲ ਆਪਣਿਆਂ ਦੇ ਨਾਲ ਲੈ ਕੇ ਤੇ ਇੱਥੇ ਗੁਰੂ ਨਾਨਕ ਹੋਸਪਿਟਲ 'ਚ ਸਿੱਧਾ ਆ ਗਿਆ। ਮੈਂ ਇਹੋ ਹੀ ਕਹਿਣਾ ਚਾਹੁੰਦਾ ਵਾਂ ਕਿ ਨਾ ਕੋਈ ਮੇਰਾ ਕਿਸੇ ਨਾਲ ਕੋਈ ਵੈਰ ਨਾ ਵਿਰੋਧ, ਕਿ ਇੱਕ ਬੰਦਾ ਆਪਣਾ ਕਾਰੋਬਾਰ ਕਮਾਈ ਦਾ ਅਵਲ ਤਾਂ ਕੰਮ ਨਹੀਂ ਸੈੱਟ ਹੁੰਦੇ, ਜੇ ਬੰਦਾ ਮਿਹਨਤ ਕਰਦਾ ਵਾ, ਜੇ ਰੋਟੀ ਚੰਗੀ।
ਤੁਹਾਡੀ ਕੋਈ ਰੰਜਿਸ਼ਬਾਜੀ ਉਹਨਾਂ ਨਾਲ ਕਿ ਜਾਂ ਕੋਈ ਲੁੱਟ ਖੋਹ ਕਰਨਾ ਹੈ?
ਕੋਈ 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 ਵੀਰ ਜੀ ਰੰਦਸਬਾਜੀ ਨਹੀਂ ਮਿਲੀ ਨਾ, ਲੁੱਟ ਖੋਹ ਕਰਨ ਵੀ ਨਹੀਂ ਆਏ ਉਹ। ਜੇ ਲੁੱਟ ਖੋਹ ਕਰਨ ਆਉਂਦੇ ਤਾਂ ਉਹਨਾਂ ਮੈਨੂੰ ਆਉਂਦਿਆਂ ਗੋਲੀ ਨਹੀਂ ਮਾਰਨੀ, ਜਾਂ ਪੈਸੇ ਮੰਗਣੇ ਸੀ ਜਾਂ ਉਹਨਾਂ ਨੇ ਡਿਮਾਂਡ ਕਰਨੀ ਹੈ।
ਇਹਦੇ ਇਸ ਘਟਨਾ ਦਾ ਕੋਈ ਇਸ ਘਟਨਾ ਦਾ ਕੋਈ ਤੁਹਾਡੇ ਕੋਲ ਸੀਸੀਟੀਵੀ ਫੁਟੇਜ ਜਾਂ ਕੁਛ ਹੈਗਾ ਮੌਜੂਦ?
ਅੰਦਰ ਆਉਣ ਦਾ ਮੇਰੇ ਲਾਗੇ ਮਾਰਕੀਟ 'ਚ ਕੈਮਰੇ ਲੱਗੇ ਆ, ਉਹਨਾਂ 'ਚ ਇਹਨਾਂ ਦੀਆਂ ਤਸਵੀਰਾਂ ਆਈਆਂ ਵਾ, ਉਹ ਜਿਹੜੀਆਂ ਉਹਨਾਂ ਦੀਆਂ ਸਲੈਬ ਵੀਡੀਓ ਮੈਨੂੰ ਵੀ ਭੇਜਤੀਆਂ ਗੁਆਂਢੀਆਂ ਨੇ।
ਤੁਹਾਡੇ 'ਚ ਕੋਈ ਪਛਾਣ ਚ ਆਉਂਦਾ?
ਨਹੀਂ, ਮੇਰੇ ਪਹਿਚਾਣ 'ਚ ਮੂੰਹ ਬੰਨੇ ਸੀ, ਪਹਿਚਾਣ 'ਚ ਨਹੀਂ ਆਉਂਦਾ ਮੇਰੇ।
ਅੱਛਾ, ਉਹ ਘਟਨਾ ਦੀ ਫੁਟੇਜ ਤੁਹਾਡੇ ਕੋਲ ਆ ਚੁੱਕੀ ਆ?
ਹਾਂਜੀ ਹਾਂਜੀ, ਆ ਚੁੱਕੀ ਹੈ ਜੀ,
ਜੀ, ਇਸ ਸੰਬੰਧੀ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ?
ਕੀਤੀ ਆ ਜੀ।
ਠੀਕ ਹੈ ਜੀ, ਪੁਲਿਸ ਨੇ ਕੀ ਕਾ ਕਾਰਵਾਈ ਬਾਰੇ ਪੁਲਿਸ ਨੇ ਕੀ ਕਹਿ ਰਿਹਾ?
ਆਪਣੇ ਇਹ ਆਪਣੇ ਸਵੇਰੇ ਡਿਪਟੀ ਸਾਹਿਬ ਵੀ ਆਏ ਸੀ ਤੇ ਉਹਨਾਂ ਵੀ ਇਹੋ ਕਿ ਭਰੋਸਾ ਦਿੱਤਾ ਵਾ ਕਿ ਅਸੀਂ ਅੱਜ ਦੇ ਦਿਨ ਜਾਂ ਕੱਲ੍ਹ ਦੇ ਦਿਨ ਤੱਕ ਸਾਨੂੰ ਪਤਾ ਲੱਗ ਗਿਆ ਵਾ ਉਸ ਤਹਿ ਤੱਕ, ਕੱਲ੍ਹ ਤੱਕ ਬੰਦੇ ਹੀ ਅਰੈਸਟ ਕਰ ਲਾਂਗੇ।
ਜੀ। ਤੁਹਾਡੇ ਰਾਸ਼ਟਰੀ ਭਗਵਾ ਸੈਨਾ ਦੇ ਪੰਜਾਬ ਪ੍ਰਧਾਨ ਕੌਣ ਨੇ?
ਸਾਡੇ ਦਵੇਸਰ ਜੀ, ਪੰਕਜ ਜੀ।
ਸਰਵੇਸਰ ਜੀ ਪਤਾ ਲੈਣ ਆਏ ਤੁਹਾਡਾ ਹਾਲ ਚਾਲ?
ਬਿਲਕੁਲ ਬਿਲਕੁਲ ਜੀ, ਉਹਨਾਂ ਨੂੰ ਜਦੋਂ ਮੈਂ ਫੋਨ ਕੀਤਾ ਉਸੇ ਵੇਲੇ ਸਾਰੀਆਂ ਪਾਰਟੀਆਂ ਆਉਂਦੀਆਂ ਜੀ ਆਪਣੀ।
ਹੁਣ ਤੁਸੀਂ ਕੀ ਮੰਗ ਕਰਦੇ ਜੀ?
ਮੈਂ ਤੇ ਇਹੋ ਮੰਗ ਕਰਦਾ ਜੀ, ਪਹਿਲੇ ਨੰਬਰ ਤੇ ਤਾਂ ਵੇਖੋ ਜੀ, ਮੈਂ ਤਾਂ ਕਾਰੋਬਾਰ ਆਪਣਾ ਕਰਨਾ ਹੀ ਆ, ਬੱਚੇ ਪਾਲਣੇ ਆ। ਜੇ ਮੈਂ ਕਾਰੋਬਾਰ ਨਾ ਕਰੂੰਗਾ, ਮੈਂ ਤਾਂ ਵਿਹਲਾ ਬ- ਬਹਿ ਜਾਊਂਗਾ। ਤੇ ਮੈਂ ਇਹੋ ਹੀ ਮੰਗ ਕਰਦਾ ਵਾਂ ਕਿ ਕਮਿਸ਼ਨਰ ਸਾਹਿਬ ਕੋ, ਡੀ ਜੀ ਪੀ ਵੱਲੋਂ, ਆਪਣੀ ਪਾਰਟੀ ਵੱਲੋਂ ਵੀ, ਕਿ ਮੈਨੂੰ ਤੇ ਇੱਕ ਕਿ ਮੇਰੇ ਤੇ ਫਿਰ ਵੀ ਹਮਲਾ ਕਰ ਸਕਦੇ, ਅੱਗੇ ਵੀ ਕੋਈ ਲੈਣਾ ਦੇਣਾ ਨਹੀਂ ਉਹਨਾਂ ਨਾਲ ਮੇਰਾ ਕੋਈ, ਨਾ ਮੇਰੀ ਕੋਈ ਰੰਦਸ ਆ ਨਾ ਕੋਈ ਆ, ਕਿ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ। ਸਾਰਿਆਂ ਨੂੰ ਅਪੀਲ ਕਰਦਾ ਵਾਂ। ਜੇ ਨਹੀਂ ਤੇ ਮੈਨੂੰ ਆਪਣੀ ਰੱਖਿਆ ਵਾਸਤੇ ਕੋਈ ਮੈਨੂੰ ਲਾਇਸੈਂਸੀ ਕੋਈ ਮੈਨੂੰ ਕੋਈ ਮੈਨੂੰ ਦਿੱਤਾ ਜਾਵੇ ਕੋਈ।
ਤੁਸੀਂ ਆਪਣੀ ਸੇਫਟੀ ਵਾਸਤੇ ਕੁਝ ਐਜ਼ ਅ ਸਿਕਿਉਰਿਟੀ ਮੰਗਦੇ ਜੀ?
ਬਿਲਕੁਲ ਬਿਲਕੁਲ ਜੀ, ਹਾਂ। ਬਿਲਕੁਲ ਜੀ।
ਠੀਕ ਹੈ ਜੀ।
ਕਿਉਂਕਿ ਕੱਲ ਜਿੱਦਾਂ ਮੇਰੇ ਨਾਲ, ਮੈਂ ਤੇ ਮੇਰਾ ਦੂਜਾ ਜਨਮ ਆ, ਕੱਲ ਤੇ ਮੈਨੂੰ ਮਾਰ ਕੇ ਸੁੱਟ ਗਏ ਆ।
ਕੱਲ ਕਿੰਨੇ ਟਾਈਮ ਦੀ ਘਟਨਾ ਹੈ?
ਇਹ ਗੱਲ ਕੋਈ ਨੌ ਤੋਂ ਸਵਾ ਨੌ ਵੀਹ ਦੇ ਲਾਗੇ ਚਾਗੇ ਸੀ, ਸਵਾ ਕੁ ਨੌ ਵਜੇ ਦਾ ਟਾਈਮ ਰਾਤ ਦੇ।
ਸ਼ਾਮ ਦੇ ਟਾਈਮ? ਰਾਤ ਦੇ ਟਾਈਮ ਨੌ ਵਜੇ ਦੇ ਲੱਗ ਛੱਕ।
ਹਾਂ ਹਾਂ- ਹਾਂਜੀ ਹਾਂਜੀ।
ਤੇ ਉਸ ਟਾਈਮ ਤੁਸੀਂ ਫਿਰ ਹਸਪੀਟਲ ਆ ਗਏ?
ਵੇਖੋ ਜੀ, ਮੈਂ ਉਸੇ ਵੇਲੇ ਆ ਗਿਆ ਜਦੋਂ ਮੈਂ ਵੇਖਿਆ ਕਿ ਮੈਨੂੰ ਇਹ ਨਹੀਂ ਪਤਾ ਲੱਗਾ ਮੇਰੇ ਤਿੰਨ ਫਾਇਰ ਕੀਤੇ ਉਹਨਾਂ ਨੇ ਕਿ ਮੇਰੇ ਇੱਕ ਵੱਜਾ ਕਿ ਜਾਂ ਤਿੰਨੇ, ਐ ਲੱਗਦੇ ਸੀ ਕਿ ਮੇਰੇ ਮਤਲਬ ਤਿੰਨੇ ਹੀ ਵੱਜੇ ਆ, ਕਿਉਂਕਿ ਉਹਨਾਂ ਨੇ ਕੋਈ ਦਸ ਕੁ ਫੁੱਟ ਦੀ ਦੂਰੀ ਤੋਂ ਫੈਲ ਮਾਰੇ ਆ।
ਠੀਕ ਹੈ।
ਬਾਅਦ 'ਚ ਜਦੋਂ ਫਿਰ ਡਾਕਟਰਾਂ ਨੇ ਚੈੱਕ ਕੀਤਾ, ਉਹਨਾਂ ਨੇ ਦੱਸਿਆ ਕਿ ਇੱਕ ਗੋਲੀ ਜਿਹੜੀ ਆ ਵਿੱਚ ਅੰਦਰ ਹੀ ਆ, ਇੱਥੋਂ ਵੱਜੀ ਆ, ਇੱਧਰ ਸਾਈਡ ਤੇ ਆ ਗਈ।
ਠੀਕ। ਠੀਕ ਹੈ, ਠੀਕ ਹੈ।
ਤੇ ਮੈਂ ਤਾਂ ਫਿਰ ਮੈਂ ਇਹੋ ਹੀ ਸਰਕਾਰ ਤੋਂ ਵੀ ਕਿ ਭਗਵੰਤ ਮਾਨ ਕੋਲ ਇਹੋ ਹੀ ਮੰਗ ਕਰਦਾ ਵਾਂ ਕਿ ਜਿਹੜਾ ਕੋਈ ਵੀ ਆ, ਮੈਂ ਨਹੀਂ ਕਿ ਕੋਈ ਪਾਰਟੀ, ਉੱਦਾਂ ਵੀ ਕੋਈ ਜਿਹੜਾ ਆਪਣਾ ਕੋਈ ਕਾਰੋਬਾਰ ਆ, ਉਹਦੀ ਇਹਨਾਂ ਦੀ ਸਰਕਾਰਾਂ ਦੀ ਇਹਨਾਂ ਦੀ ਜ਼ਿੰਮੇਵਾਰੀ ਆ ਉਹਨਾਂ ਨੂੰ ਉਹਨਾਂ ਦਾ ਖਿਆਲ ਰੱਖਣ ਕਿ ਜਿਨ੍ਹਾਂ ਨੂੰ ਨਜਾਇਜ਼ ਹੀ ਨਾ ਕੋਈ ਰੰਦਸ, ਨਾ ਕੋਈ ਲੈਣਾ ਨਾ ਕੋਈ ਦੇਣਾ, ਜਾਂ ਕਿਸੇ ਦਾ ਮੇਰਾ ਕੋਈ ਲੈਣਾ ਦੇਣਾ ਵਾ ਫਿਰ ਚਲੋ ਹੁੰਦਾ ਵਾ, ਨਾ ਮੇਰੀ ਰੰਦਸ ਆ ਕਿਸੇ ਨਾਲ, ਕਿ ਨਜਾਇਜ਼ ਉਹਨਾਂ ਨੇ ਆਣ ਕੇ ਮੇਰੇ 'ਤੇ ਹਮਲਾ ਕੀਤਾ ਵਾ। ਮੈਨੂੰ ਤਾਂ ਇਹੋ ਕਹਿਣਾ ਕਿ ਮੈਨੂੰ ਜਾਨ ਜੋ ਵੀ ਹੈ ਕਿ ਮੈਨੂੰ ਸਰਕਾਰ ਵੱਲੋਂ ਜਾਂ ਸਿਕਿਉਰਿਟੀ ਦਿੱਤੀ ਜਾਵੇ ਤੇ ਜਾਂ ਮੈਨੂੰ ਕਿ ਆਪਣੀ ਰੱਖਿਆ ਵਾਸਤੇ ਮੈਨੂੰ ਕੋਈ ਲਾਇਸੈਂਸੀ ਕੋਈ ਦਿੱਤਾ ਜਾਵੇ ਮੈਨੂੰ।
ਦੂਜੇ ਪਾਸੇ ਥਾਣਾ ਸਦਰ ਦੇ ਪੁਲਿਸ ਮੁਖੀ ਐਸਐਚਓ ਪਲਵਿੰਦਰ ਸਿੰਘ ਨੇ ਕਿਹਾ ਹੈ ਕਿ ਰੋਡ ਤੇ ਗੁਰਦੁਆਰਾ ਬੁਖਾਰੀ ਸਾਹਿਬ ਦੇ ਨਜ਼ਦੀਕ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਪ੍ਰਵੀਨ ਕੁਮਾਰ ਨੂੰ ਗੋਲੀ ਮਾਰੀ ਗਈ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਜ਼ਖਮੀ ਨੌਜਵਾਨ ਇਲਾਜ ਦੇ ਅਧੀਨ ਹੈ।
ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਦਾਖਲ ਹੈ। ਪੁਲਿਸ ਦਾ ਕਹਿਣਾ ਹੈ ਕਿ ਜ਼ਖਮੀ ਨੂੰ ਕਿਸੇ ਹਿੰਦੂ ਸੰਗਠਨ ਦੇ ਨਾਲ ਸੰਬੰਧਿਤ ਹੈ ਜਾਂ ਨਹੀਂ, ਇਸ ਬਾਰੇ ਪੁਲਿਸ ਨੂੰ ਅਜੇ ਜਾਣਕਾਰੀ ਨਹੀਂ। ਫਿਲਹਾਲ ਸੀਸੀਟੀਵੀ ਦੇ ਆਧਾਰ ਤੇ ਪੁਲਿਸ ਦੋਸ਼ੀਆਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਹੈ।
ਗੋਲੀ ਚੱਲੀ ਔਰ ਪ੍ਰਵੀਨ ਨਾਮ ਦਾ ਜਿਹੜਾ ਸ਼ਖਸ ਹੈ, ਜ਼ਖਮੀ ਹੋਇਆ ਜੀ।
ਦੇਖੋ ਜੀ, ਸਾਨੂੰ ਅੱਜ ਇਤਲਾਹ ਮਿਲੀ ਕਿ ਪ੍ਰਵੀਨ ਸਿੰਘ ਸਨ of ਜਿਹੜਾ ਵਾ ਉਹ ਨਿਰਮਲ ਸਿੰਘ ਵਾਸੀ ਗੁਰੂ ਨਾਨਕ ਐਵਨਿਊ, ਜਿਹੜਾ ਈ ਰਿਕਸ਼ਾ ਦੀ ਦੁਕਾਨ ਕਰਦਾ ਹੈ ਅਹ ਸਾਹਮਣੇ ਬਾਬਾ ਮਹਿਲ ਬੁਖਾਰੀ ਜੀ ਦੇ ਗੁਰਦੁਆਰੇ ਸਾਹਮਣੇ, ਉਹਨੂੰ ਜਿਹੜਾ ਗੁਰੂ ਨਾਨਕ ਹਸਪਤਾਲ ਇਲਾਜ ਜੇਰੇ ਇਲਾਜ ਆ ਤੇ ਗੋਲੀ ਲੱਗੀ, ਜਿਸ ਦੇ ਸੰਬੰਧ ਵਿੱਚ ਮੈਂ ਮੌਕਾ ਤੇ ਪੁੱਜ ਕੇ ਉੱਥੇ ਜਦ ਡਾਕਟਰ ਕੋਲੋਂ ਫਿਟਨੈਸ ਸਰਟੀਫਿਕੇਟ ਉਹਦਾ ਬਿਆਨ ਕਲਮਬੰਦ ਕੀਤਾ ਅਤੇ ਐਫ I R lodge ਕਰ ਦਿੱਤੀ ਕਿ ਮੁਕੱਦਮਾ ਨੰਬਰ ਇੱਕ ਸੌ ਇਕਵੰਜਾ ਡੇਟ ਅੱਜ ਦੀ, ਅੰਡਰ ਸੈਕਸ਼ਨ ਇੱਕ ਸੌ ਨੌ ਬੀ ਐਨ ਐਸ, ਇੱਕ ਸੌ ਨੌ ਤਿੰਨ ਚਾਰ ਬੀ ਐਨ ਐਸ ਨਾਲ ਪੱਚੀ ਆਰਮਜ਼ ਐਕਟ ਤਹਿਤ ਕੀਤੀ ਗਈ ਹੈ।
ਜੀ।
ਦੋਸ਼ੀਆਂ ਦੀ ਭਾਲ ਜਾਰੀ ਹੈ, ਜਲਦੀ ਹੀ ਉਹਨਾਂ ਨੂੰ ਟ੍ਰੇਸ ਕਰਕੇ ਜਿਹੜਾ ਉਹਨਾਂ ਦੀ ਗ੍ਰਿਫਤਾਰੀ ਯਕੀਨੀ ਬਣਾਇਆ ਜਾਏਗਾ।
ਪੂਰਾ ਮਾਮਲਾ ਹੈ ਕੀ ਜੀ?
ਵੇਖੋ ਜੀ, ਫਿਲਹਾਲ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਹੀ ਸਾਰਾ ਪਤਾ ਲੱਗ ਸਕੇਗਾ। ਫਿਲਹਾਲ ਮਤਲਬ ਕਿ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸੀਸੀਟੀਵੀ ਕੋਈ ਫੁਟੇਜ ਸਾਹਮਣੇ ਆਈ ਹੈ?
ਸਰ, ਉਹ ਹਿੰਦੂ ਸੰਗਠਨ ਨਾਲ ਵੀ ਜੁੜੇ ਹੋਏ ਆ ਤੇ
ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਹਾਂ ਜੀ, ਅਸੀਂ ਫਾਲੋ ਅਪ ਕਰ ਰਹੇ ਹਾਂ। ਜਦੋਂ ਵੀ ਮਤਲਬ ਗ੍ਰਿਫਤਾਰੀ ਉਹਦੇ ਬਾਰੇ ਵੀ ਤੁਹਾਨੂੰ ਸੂਚਿਤ ਕੀਤਾ ਜਾਏਗਾ।
ਸਰ, ਉਹ ਹਿੰਦੂ ਸੰਗਠਨ ਨਾਲ ਵੀ ਜੁੜੇ ਹੋਏ, ਸੰਗਠਨ ਇਕੱਠੇ ਹੋ ਰਹੇ ਆ।
ਇਸ ਬਾਰੇ ਇਸ ਬਾਰੇ ਸਾਨੂੰ ਅਜੇ ਕੋਈ ਇਨਫੋਰਮੇਸ਼ਨ ਇਨਫੋਰਮੇਸ਼ਨ ਨਹੀਂ ਮਿਲੀ। ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਸਾਰੇ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਦੱਸਿਆ ਜਾਏਗਾ।
ਪੁਰਾਣੀ ਰੰਜਿਸ਼ ਵੀ ਲੱਗਦੀ?
ਕੋਈ ਰੰਜਿਸ਼ ਨਹੀਂ। ਮੈਂ ਪੁੱਛਿਆ ਵੀ ਉਹਨਾਂ ਨੂੰ, ਪ੍ਰਵੀਨ ਜੀ ਹੁਣਾਂ ਨੂੰ, ਕਿ ਕਿਸੇ ਕਿਸਮ ਦੀ ਤੁਹਾਡੀ ਕੋਈ ਪੁਰਾਣੀ ਕਿਸੇ ਨਾਲ ਰੰਜਿਸ਼ ਹੋਵੇ ਜਾਂ ਕੋਈ ਦੁਸ਼ਮਣੀ ਹੋਵੇ ਜਾਂ ਤੁਹਾਡੇ ਵੱਲੋਂ ਕਿਸੇ ਕਿਸਮ ਦਾ ਕੋਈ ਕਿਸੇ ਦੇ ਨਾਲ ਗਾਲੀ ਗਲੋਚ ਕੀਤਾ ਗਿਆ ਹੋਵੇ। ਉਹਨਾਂ ਵੱਲੋਂ ਕੋਈ ਕਿਹਾ ਗਿਆ ਵੀ ਮੈਨੂੰ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਨਾ ਮੇਰਾ ਕਿਸੇ ਨਾਲ ਕੋਈ ਲੜਾਈ ਝਗੜਾ ਹੋਇਆ ਤੇ ਨਾ ਹੀ ਮੈਂ ਕਿਸੇ ਨਾਲ ਗਾਲੀ ਗਲੋਚ ਕੀਤਾ।
ਘਟਨਾ ਕਦੋਂ ਦੀ ਹੈ ਸਰ ਇਹ?
ਇਹ ਕੱਲ੍ਹ ਸ਼ਾਮੀ ਤਕਰੀਬਨ ਸਾਢੇ ਕੁ ਨੌ ਪੌਣੇ ਦਸ ਦੇ ਕਰੀਬ ਟਾਈਮ ਦੇ ਕਰੀਬ ਇਹਦੀ ਘਟਨਾ ਹੋਈ ਹੈ। ਅੱਜ ਜਿਹੜੇ ਇਲਾਜ ਮਤਲਬ ਜਦੋਂ ਹੋਇਆ ਪਤਾ ਲੱਗਾ ਜੀ।
ਕਿੰਨੇ ਗਨ ਫਾਇਰ ਸ਼ੂਟ ਹੋਏ ਸੀ?
ਇਹ ਦੋ ਗਨ ਫਾਇਰ ਸ਼ੋਟ ਹੋਏ ਜੀ, ਦੋ ਖੋਲ ਮਿਲ ਗਏ ਉੱਥੋਂ। ਤੇ ਉਹ ਇੱਕ ਉਹਦਾ ਫਾਇਰ ਜਿਹੜਾ ਵਾ ਇੱਥੇ ਖੱਬੇ ਮੋਢੇ ਤੇ, ਜਦੋਂ ਮਤਲਬ ਉਹਨਾਂ ਨੇ ਮਾਰਿਆ, ਖੱਬੇ ਮੋਢੇ ਤੇ ਲੱਗਾ ਲੱਗਾ ਆ।
ਉਹਨਾਂ ਦੇ ਲੱਗਾ ਵੀ ਗਨ? ਹਾਲਤ ਕੀ ਉਹਨਾਂ ਦੀ?
ਹਾਂ, ਠੀਕ ਹੈ ਜੀ, ਫਿੱਟ ਹੈ ਅਜੇ ਨਹੀਂ, ਅਜੇ ਫਾਲੋ ਕਰ ਰਹੇ ਹਾਂ, ਜਦੋਂ ਵੀ ਪਛਾਣ ਹੋਏਗੀ ਤੁਰੰਤ ਗ੍ਰਿਫਤਾਰੀ ਕਰਕੇ ਤੁਹਾਨੂੰ ਸਾਰਿਆਂ ਨੂੰ ਮਤਲਬ ਕਿ ਜਾਣਕਾਰੀ ਦਿੱਤੀ ਜਾਏਗੀ।
ਦੋਸ਼ੀਆਂ ਦੀ ਪਛਾਣ ਹੋਈ ਹੈ ਸਰ ਕੋਈ ਹਲੇ? ਠੀਕ ਹੈ ਸਰ।